ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ। ਅੱਜ ਬੜੀ ਹੀ ਦੁਖੀ ਹਿਰਦੇ ਨਾਲ ਸੂਚਿਤ ਕੀਤਾ ਜਾਂਦਾ ਹੈ ਸਮਾਜ ਨੂੰ ਕਿ ਸਾਡੇ 'ਚ ਇੱਕ ਹੋਣਹਾਰ ਸ਼ਖਸ ਸਾਡੇ ਚੋਂ ਚਲਾ ਗਿਆ, ਜਿਹਦੀ ਸ਼ਾਇਦ ਅਸੀਂ ਕਦੇ ਭਰਪਾਈ ਪੂਰੀ ਨਹੀਂ ਕਰ ਸਕਾਂਗੇ। ਉਹ ਸਨ ਜੀਵਨ ਬਖਸੀ ਜੀ। ਜੀਵਨ ਬਖਸੀ ਦੇ ਬਾਰੇ ਮੈਂ ਕੁਝ ਤੁਹਾਡੇ ਨਾਲ ਚੰਦ ਲਫ਼ਜ਼ ਸਾਂਝੇ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀ। ਤਾਂ ਜੀਵਨ ਬਖਸੀ ਜੀ ਦਾ ਜਨਮ ਪਿੰਡ ਸ਼ਾਹਪੁਰ ਥੇੜੀ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ ਵਿਖੇ ਕੂਜਾ ਰਾਮ ਉਹਨਾਂ ਦੇ ਪਿਤਾ ਦਾ ਨਾਂ ਸੀ। ਮਾਤਾ ਸੱਲੋ ਦੇਵੀ ਦੀ ਕੁੱਖੋਂ ਪੈਦਾ ਹੋਇਆ ਸੀ, ਜੋ ਕਿ ਸਾਡੇ ਹੀ ਪਿੰਡ ਤੋਂ ਤਕਰੀਬਨ 1.5 ਕਿਲੋਮੀਟਰ ਦੂਰ ਹੈ ਔਰ ਸਾਡੇ ਹੀ ਪਰਿਵਾਰ ਦੇ ਵਿੱਚੋਂ ਸਨ। ਸਾਡੇ ਹੀ ਪਿੰਡ ਤੋਂ ਸੀ ਸੱਲੋ ਦੇਵੀ ਜੀ ਤੇ ਸਾਡੇ ਹੀ ਤਰ੍ਹਾਂ ਦੇ। ਤਾਂ ਮੈਂ ਇਹਨਾਂ ਦੇ ਸਾਦਗੀ ਬਾਰੇ ਕੁਝ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗਾ ਕਿ ਜੀਵਨ ਬਖਸੀ ਜੀ ਦੀ ਪੜ੍ਹਾਈ, ਮੁੱਢਲੀ ਪੜ੍ਹਾਈ ਇਹਨਾਂ ਨੇ ਪੰਜਵੀਂ ਤੱਕ ਸ਼ਾਹਪੁਰ ਥੇੜੀ ਤੋਂ ਕੀਤੀ ਔਰ ਫਿਰ ਇਹਨਾਂ ਨੇ ਸਰਕਾਰੀ ਹਾਈ ਸਕੂਲ ਤੋਂ 10ਵੀਂ ਪਾਸ ਕਰਕੇ ਇਸ ਤੋਂ ਬਾਅਦ ਉਹ ਕੁਰੂਕਸ਼ੇਤਰ ਵਗ ਗਏ ਸਨ, ਜਿੱਥੇ ਇਹਨਾਂ ਨੇ ਬਾਕੀ ਦੀ ਪੜ੍ਹਾਈ ਉੱਥੇ ਪੂਰੀ ਕੀਤੀ। ਇਹ ਤਿੰਨ ਭਾਈ ਸਨ। ਵੱਡੇ ਆਪਣੇ ਹੰਸਰਾਜ ਜੀ, ਜੋ ਕਿ ਐਜੂਕੇਸ਼ਨ ਮਹਿਕਮੇ 'ਚ BPO ਤੋਂ ਰਿਟਾਇਰ ਹੋਏ ਨੇ, ਔਰ ਇਹਨਾਂ ਦੇ ਇੱਕ ਭਾਈ ਜੈਪੁਰੀ ਸਨ, ਜੋ ਕਿ ਸੰਤ ਸਮਾਜ 'ਚ ਨਾਗਾ ਸਾਧੂ ਬਣ ਗਏ ਸਨ। ਉਹਨਾਂ ਨੇ ਆਪਣਾ ਜੀਵਨ ਸਾਰਾ ਹੀ ਸਾਧੂਆਂ ਦੇ ਭੇਸ 'ਚ ਬਿਤਾਇਆ ਔਰ ਕੁਰੂਕਸ਼ੇਤਰ ਹੀ ਉਹਨਾਂ ਨੇ ਆਪਣੇ ਅੰਤਮ ਸਾਹ ਲਏ ਸਨ। ਤਿੰਨ ਭਾਈ, ਦੋ ਭੈਣਾਂ ਸਨ। ਕੂਜਾ ਰਾਮ ਔਰ ਜਿਹੜੀ ਸੱਲੋ ਦੇਵੀ ਸਾਡੀ ਭੂਆ ਹੀ ਲੱਗਦੀ ਸੀ। ਤਾਂ ਇਹਨਾਂ ਦਾ ਜੀਵਨ ਇੱਕ ਬੜਾ ਹੀ ਸਾਦਗੀ ਭਰਿਆ ਸੀ। ਇਹ ਗਰੀਬ ਪਰਿਵਾਰ ਚੋਂ ਨਿਕਲ ਕੇ ਆਏ ਸਨ। ਤਾਂ ਕੂਜਾ ਰਾਮ ਜੀ ਨੇ ਆਪਣੇ ਬੱਚਿਆਂ ਦੀ ਪੜ੍ਹਾਈ ਵੱਲ ਵਿਸ਼ੇਸ਼ ਧਿਆਨ ਦੇ ਕੇ, ਆਪ ਭਾਵੇਂ ਭੁੱਖੇ ਰਹੇ, ਪਰ ਬੱਚਿਆਂ ਨੂੰ ਸਿੱਖਿਆ ਵੱਲੋਂ ਇਹਨਾਂ ਨੇ ਕਿਸੇ ਤਰ੍ਹਾਂ ਦੀ ਤੋਟ ਨਹੀਂ ਆਉਣ ਦਿੱਤੀ। ਇਹਨਾਂ ਦੇ ਬੱਚੇ ਜਿੰਨੇ ਵੀ ਸਨ, ਸਾਰੇ ਨੇ ਅੱਛੀ ਪੜ੍ਹਾਈ ਕਰਕੇ ਅੱਛੀ ਅਹੁਦਿਆਂ ਤੇ ਰਹੇ ਨੇ। ਤਾਂ ਜੋ ਜੀਵਨ ਬਖਸੀ ਜੀ ਸੀ, ਉਹ ਆਪਣੀ ਪੜ੍ਹਾਈ ਪੂਰੀ ਕਰਕੇ ਅੱਜ ਸ਼ਾਇਦ ਮੇਰੇ ਖਿਆਲ ਸਾਡੇ ਸਮਾਜ ਦੇ ਉਹ ਪਹਿਲੇ ਇਹੋ ਜਿਹੇ ਸ਼ਖਸ ਸਨ ਜਿਨ੍ਹਾਂ ਨੇ ਕਿ ਡਬਲ PhD ਕਰਕੇ ਪ੍ਰੋਫੈਸਰ ਦੇ ਅਹੁਦੇ ਤੇ ਆਪਣਾ ਜੀਵਨ ਬਤੀਤ ਕੀਤਾ। ਤਾਂ ਇਹਨਾਂ ਦੇ ਪਿਤਾ ਨੇ ਇਹਨਾਂ ਦੀ ਸ਼ਾਦੀ ਇੱਕ ਆਪਣੇ ਇਹੋ ਜਿਹੇ ਪਰਿਵਾਰ ਦੇ ਨਾਲ ਸੰਬੰਧ ਬਣਾਏ ਕਿ ਜੋ ਇਹਨਾਂ ਦੀ ਘਰ ਵਾਲੀ ਸਨ, ਉਹ ਬਹੁਤ ਹੀ ਘੱਟ ਪੜ੍ਹੀ ਲਿਖੀ ਸਨ। ਤਾਂ ਇਹਨਾਂ ਦਾ ਵਿਆਹ ਕਰ ਦਿੱਤਾ ਗਿਆ। ਤਾਂ ਇਹਨਾਂ ਦਾ ਜਿਹੜਾ ਜੀਵਨ ਸੀ, ਬੜੇ ਇਹਨਾਂ ਨੇ ਐਡਜਸਟਮੈਂਟ ਕੀਤੀ ਕਿ ਸ਼ਾਇਦ ਕਿਸੇ ਨੂੰ ਇੱਥੋਂ ਤੱਕ ਫੀਲ ਨਹੀਂ ਹੋਇਆ ਕਿ ਸ਼ਾਇਦ ਜਿਹੜੇ ਇਹਨਾਂ ਦੇ ਜੀਵਨ ਸਾਥੀ ਸਨ, ਉਹ ਕਿੰਨੇ ਕੁ ਪੜ੍ਹੇ ਸਨ। ਭਾਵੇਂ ਉਹ ਘੱਟ ਪੜ੍ਹੇ ਸਨ, ਪਰ ਉਹਨਾਂ ਦਾ ਜਿਹੜਾ ਬੋਲਣ ਚਾਲਣ ਦਾ ਲਹਿਜ਼ਾ ਔਰ ਹਰ ਤਰ੍ਹਾਂ ਦੀ ਸਾਦਗੀ ਸੀ। ਤਾਂ ਜੀਵਨ ਬਖਸੀ ਸਾਡੇ ਸਮਾਜ ਦਾ ਇੱਕ ਹੋਣਹਾਰ ਸ਼ਖਸ ਸਾਡੇ 'ਚ ਅੱਜ ਨਹੀਂ ਰਹੇ। ਤਾਂ ਇਹਨਾਂ ਦੇ ਪਿਤਾ ਨੇ ਬਹੁਤ ਹੀ ਅੱਛੇ ਸੰਸਕਾਰ ਇਹਨਾਂ ਨੂੰ ਦਿੱਤੇ ਹੋਏ ਸਨ ਕਿ ਹਰ ਸਮਾਜ ਦੇ ਵਿੱਚ ਇਹਨਾਂ ਦਾ ਵਿਚਰਨਾ ਆਪਣੇ ਆਪ 'ਚ ਇੱਕ ਵਿਲੱਖਣ ਸੋਚ ਰੱਖਦਾ ਸੀ। ਜੀਵਨ ਬਖਸੀ ਜੀ ਦੇ ਇੱਕ ਬੇਟਾ ਅਤੇ ਦੋ ਬੇਟੀਆਂ ਪਿੱਛੇ ਛੱਡ ਕੇ ਅੱਜ ਸਾਡੇ ਚੋਂ ਚਲੇ ਗਏ ਨੇ। ਭਾਵੇਂ ਕਿ ਉਹਨਾਂ ਨੂੰ ਹਾਰਟ ਅਟੈਕ ਹੋਇਆ ਹੈਗਾ, ਪਰੰਤੂ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਕੁਝ ਹੀ ਦਿਨ ਪਹਿਲਾਂ ਸਾਡੇ ਇੱਥੇ ਪਿੰਡ ਅਣਦਾਣਾ ਵਿਖੇ ਇਹਨਾਂ ਦੇ ਮਾਮਾ ਜੀ ਦੇ ਭੋਗ ਤੇ ਆਏ ਸਨ, ਤਾਂ ਸਾਡੇ ਨਾਲ ਬਹੁਤ ਹੀ ਵਧੀਆ ਵਿਚਰੇ, ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ। ਬੜਾ ਹੀ ਸਾਦਗੀ ਸੀ ਇਹਨਾਂ ਦੇ ਵਿਚਾਰਾਂ ਦੇ ਅੰਦਰ। ਤਾਂ ਜਦੋਂ ਅੱਜ ਸਵੇਰੇ ਇਹਨਾਂ ਦੀ ਖਬਰ ਸੁਣੀ ਤਾਂ ਮਨ ਨੂੰ ਇੱਕ ਤਰ੍ਹਾਂ ਦੀ ਬਹੁਤ ਹੀ ਦੁੱਖ ਜਿਹਾ ਪਹੁੰਚਿਆ ਕਿ ਸਾਡੇ 'ਚ ਇੱਕ ਕਾਬਲੇ ਤਾਰੀਫ ਹੋਣਹਾਰ ਸਾਡੇ 'ਚੋਂ ਚਲਾ ਗਿਆ। ਸ਼ਾਇਦ ਅਸੀਂ ਉਹਨਾਂ ਦਾ ਇਹ ਘਾਟਾ ਕਦੇ ਪੂਰਾ ਨਹੀਂ ਕਰਾਂਗੇ। ਮੈਂ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਿਛਲੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇਹ ਅਕਾਲ ਪੁਰਖ ਇਸ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਧੰਨਵਾਦ।